ਕਿ ਸਹੁੰ ਚੁੱਕ ਸਮਾਗਮ ਹੈ, ਜਿਹੜਾ ਕਿ ਲੋਕ ਸਭਾ ਚੁਣੇ ਗਏ ਨਵੇਂ ਮੈਂਬਰ ਹੈ, ਉਹਨਾਂ ਨੇ ਸਹੁੰ ਚੁੱਕਣੀ ਹੈ ਤੇ ਅੰਮ੍ਰਿਤਪਾਲ ਸਿੰਘ ਦੇ ਉੱਤੇ ਸਭ ਦੀਆਂ ਨਜ਼ਰਾਂ ਸਨ ਕਿ ਅੰਮ੍ਰਿਤਪਾਲ ਨੂੰ ਮਨਜ਼ੂਰੀ ਮਿਲੇਗੀ ਜਾਂ ਨਹੀਂ ਮਿਲੇਗੀ ਆਗਿਆ। ਤੇ ਖਬਰ ਆਈ ਹੈ ਕਿ ਅੰਮ੍ਰਿਤਪਾਲ ਸਿੰਘ ਨੂੰ ਸੰਸਦ ਮੈਂਬਰ ਵਜੋਂ ਸਹੁੰ ਚੁੱਕਣ ਦੇ ਲਈ ਜਿਹੜੀ ਹੈ ਉਹ ਸਮਾਂ ਦੇ ਦਿੱਤਾ ਗਿਆ ਤੇ ਪੱਚੀ ਤਰੀਕ ਨੂੰ ਜਿਹੜੀ ਹੈ ਸਹੁੰ ਚੁੱਕੀ ਜਾਣੀ ਹੈ ਤੇ ਪੰਜਾਬ ਤੋਂ ਚੁਣੇ ਗਏ ਖਡੂਰ ਸਾਹਿਬ ਹਲਕੇ ਤੋਂ ਲੋਕ ਸਭਾ ਮੈਂਬਰ ਵੀ ਸਹੁੰ ਚੁੱਕਣਗੇ, ਇਸ ਦੇ ਲਈ ਸਮਾਂ ਦਿੱਤਾ ਗਿਆ। ਹਾਲੇ ਡਿਟੇਲ ਦੇ ਵਿੱਚ ਜਾਣਕਾਰੀ ਆਉਣੀ ਬਾਕੀ ਹੈ, ਪਰ ਇੱਕ ਖਬਰ ਬੜੀ ਅਹਿਮ ਹੈ ਜੀ, ਕਿਉਂਕਿ ਪੰਜਾਬ ਦੀ ਸਿਆਸਤ ਨੂੰ ਚੋਣਾਂ ਦੇ ਦੌਰਾਨ ਜਿਹੜਾ ਅੰਮ੍ਰਿਤਪਾਲ ਸਿੰਘ ਨੇ ਬਦਲਿਆ ਸੀ, ਉਹ ਸਾਰੇ ਦਾ ਸਾਰਾ ਵਰਤਾਂਤ ਤਾਂ ਪੁੱਠਾ ਪੈ ਗਿਆ, ਜਿਸ ਦਾ ਸਭ ਤੋਂ ਵੱਡਾ ਖਮਿਆਜਾ aam aadmi party ਨੂੰ ਭੁਗਤਣਾ ਪਿਆ ਜਾਂ ਭਾਜਪਾ ਨੂੰ, ਕਿ ਭਾਜਪਾ ਦੇ ਪਾਰਟੀ ਦੇ ਉੱਤੇ ਕੀ ਅਸਰ ਪਿਆ, ਕਾਂਗਰਸ ਨੂੰ ਕਿਵੇਂ ਭੁਗਤਣਾ ਪਿਆ, ਸਾਰੀਆਂ ਗੱਲਾਂ ਹੋਈਆਂ। ਪਰ ਹੁਣ ਅੰਮ੍ਰਿਤਪਾਲ ਸਿੰਘ ਨੂੰ ਜੇ ਸਮਾਂ ਦਿੱਤਾ ਜਾ ਰਿਹਾ ਸਹੁੰ ਚੁੱਕਣ ਦਾ, ਤਾਂ ਹੁਣ ਇੱਕ ਗੱਲ ਕਲੀਅਰ ਹੋ ਗਈ ਹੈ ਕਿ ਭਾਵੇਂ ਉਹ ਐਨਐਸਏ ਦੇ ਤਹਿਤ ਜੁਲਾਈ ਤੱਕ ਉਹਨਾਂ ਦਾ ਖੁਦ ਦਾ ਵਧਿਆ ਹੋਇਆ ਐਨਐਸਏ, ਉਹਨਾਂ ਦੇ ਸਾਥੀਆਂ ਦਾ ਸਾਲ-ਸਾਲ ਦਾ ਐਨਐਸਏ ਵਧਿਆ ਹੋਇਆ, ਉਹ ਵੱਖਰੀ ਗੱਲ ਹੈ ਕਿ ਉਹ ਐਨਐਸਏ ਕਦੋਂ ਹਟਦਾ, ਪਰ ਬਤੌਰ ਪਾਰਲੀਮੈਂਟ ਮੈਂਬਰ ਹੁਣ ਉਹ ਜਿਹੜੇ ਆ ਉਹਨਾਂ ਦੀ ਹਾਜ਼ਰੀ ਲੱਗਣੀ ਹੁਣ ਸੰਭਵ ਹੋ ਗਈ।
ਬਿਲਕੁਲ ਲਾਜ਼ਮੀ ਤੌਰ ਤੇ, ਕਿਉਂਕਿ ਪੱਚੀ ਤਰੀਕ ਨੂੰ ਜਿਹੜਾ ਮੈਂਬਰ ਪਾਰਲੀਮੈਂਟ ਜਿਹੜੇ ਚੁਣੇ ਗਏ ਉਹਨਾਂ ਨੂੰ ਸਹੁੰ ਚੁਕਾਈ ਜਾਊ, ਕਿਉਂਕਿ ਅੱਜ ਪ੍ਰੋਟਮ ਸਪੀਕਰ ਫਿਰ ਸਪੀਕਰ ਦੀ ਚੋਣ ਹੋਏਗੀ। ਔਰ ਜਿਹੜਾ ਇਹ ਖਬਰ ਸਾਹਮਣੇ ਆ ਰਹੀ ਹੁਣ ਤੱਕ ਅਸੀਂ ਡਿਟੇਲ ਵੀ ਸਾਂਝੀ ਕਰਾਂਗੇ ਕਿ ਜਿਹੜੇ ਅੰਮ੍ਰਿਤਪਾਲ ਸਿੰਘ ਹੁਣਾਂ ਦੇ ਜਿਹੜੇ ਵਕੀਲ ਨੇ ਉਹਨਾਂ ਦੇ ਨਾਲ ਗੱਲਬਾਤ ਕੀਤੀ, ਕਿਉਂਕਿ ਉਹਨਾਂ ਨੂੰ ਲਾਜ਼ਮੀ ਤੌਰ ਤੇ ਚਿੱਠੀ ਆ ਗਈ ਹੋਏਗੀ। ਹੁਣ ਉਹ ਚਿੱਠੀ ਜਿਹੜੀ ਆ ਉਹ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਵੀ ਜਾਏਗੀ ਤੇ ਡਿਬਰੂਗੜ੍ਹ ਜੇਲ੍ਹ ਤੋਂ ਜੋ ਮੈਨੂੰ ਮੋਟੀ-ਮੋਟੀ ਜਿਹੀ ਜਾਣਕਾਰੀ ਜਿਹੜੀ ਆਪਾਂ ਸਾਂਝੀ ਕਰ ਸਕਦੇ ਹਾਂ, ਉਹਦੇ 'ਚ ਇਹ ਆ ਗਿਆ ਕਿ ਜਦੋਂ ਉਹਨੂੰ ਸਹੁੰ ਚੁੱਕਣ ਪਾਰਲੀਮੈਂਟ ਦੇ ਵਿੱਚ ਆਉਣਗੇ, ਉੱਥੋਂ ਡਿਬਰੂਗੜ੍ਹ ਦੇ ਵਿੱਚ ਉਹਨਾਂ ਨੂੰ ਸਿਕਿਉਰਿਟੀ ਦੀ ਨਿਗਰਾਨੀ ਹੇਠ ਲਿਆਂਦਾ ਜਾਊਗਾ। ਉਹ ਉੱਥੋਂ ਦੀ ਡਿਬਰੂਗੜ੍ਹ ਸੈਂਟਰਲ ਜੇਲ੍ਹ ਨੇ ਦੇਖਣਾ ਕਿ ਜਦੋਂ ਦਿੱਲੀ ਆਉਣਗੇ ਉਹ ਕਿੰਨੇ ਜਾਣੇ ਸਿਕਿਉਰਿਟੀ ਨਾਲ ਆਉਂਦੇ ਨੇ। ਪਰ ਇੱਕ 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 ਜਿਹੜਾ ਬੰਦਾ ਜਿਹੜਾ ਇੱਕ ਡੈਮੋਕ੍ਰੈਟਿਕ ਤਰੀਕੇ ਦੇ ਨਾਲ, ਲੋਕਤੰਤਰ ਤਰੀਕੇ ਦੇ ਨਾਲ, ਭਾਰਤੀ ਕਾਨੂੰਨ ਦੇ ਤਹਿਤ, ਭਾਰਤੀ ਸੰਵਿਧਾਨ ਦੇ ਤਹਿਤ ਉਹ ਇਲੈਕਸ਼ਨ ਲੜਦਾ ਤੇ ਉਹਨੂੰ ਜੇ ਉਹ ਜਿੱਤ ਪੰਜਾਬ ਦੇ ਲੋਕ ਜਾਂ ਖਾਸ ਕਰਕੇ ਖਡੂਰ ਸਾਹਿਬ ਦੇ ਲੋਕ ਉਹਨਾਂ ਨੂੰ ਫਤਵਾ ਦਿੰਦੇ ਉਹਦੇ ਹੱਕ ਦੇ ਵਿੱਚ, ਤੇ ਮੈਨੂੰ ਲੱਗਦਾ ਕਿ ਉਸ ਫਤਵੇ ਦਾ ਜਿਹੜਾ ਸਨਮਾਨ ਉਹ ਲੋਕ ਸਭਾ ਨੇ ਵੀ ਕੀਤਾ ਹੈਗਾ ਕਿ ਮੈਂਬਰ ਪਾਰਲੀਮੈਂਟ ਕੇਸ ਉਹਨਾਂ ਦੇ ਅੱਗੇ ਚੱਲਦੇ ਰਹਿਣਗੇ, ਕਿਵੇਂ ਚੱਲਦੇ ਨੇ ਕਿਵੇਂ ਖਤਮ ਹੁੰਦੇ ਨੇ ਉਹ ਇੱਕ ਬਾਅਦ ਦਾ ਇਸ਼ੂ ਆ।
ਜੀ।
ਲੇਕਿਨ ਉਹਨਾਂ ਦੇ ਇੱਕ ਸਹੁੰ ਚੁੱਕ ਲੈਣੀ ਆ, ਉਹ ਉੱਥੇ ਪਾਰਲੀਮੈਂਟ ਜਾ ਕੇ ਸਹੁੰ ਚੁੱਕਣਗੇ ਜਿੱਥੇ ਉਸ ਸਮੇਂ ਦੀ ਸੈਂਟਰ ਦੇ ਸਾਰੇ ਮੰਤਰੀ ਬੈਠੇ ਹੋਣਗੇ, ਪ੍ਰਧਾਨ ਮੰਤਰੀ ਬੈਠੇ ਹੋਣਗੇ, ਸਪੀਕਰ ਬੈਠੇ ਹੋਣਗੇ, ਸਾਰੇ ਲੋਕ ਬੈਠੇ, ਕਿਉਂਕਿ ਸਪੀਕਰ ਹੀ ਸਹੁੰ ਚੁਕਾਉਂਦਾ ਗਾ। ਤੇ ਜਿਸ ਸਥਿਤੀ ਦੇ ਵਿੱਚ ਪੱਚੀ ਤਰੀਕ ਨੂੰ ਵਾਰੀ ਆਏਗੀ ਜਿੱਥੇ ਬਾਕੀ ਮੈਂਬਰ ਪਾਰਲੀਮੈਂਟ ਸਹੁੰ ਚੁੱਕਣਗੇ, ਉੱਥੇ ਅੰਮ੍ਰਿਤਪਾਲ ਸਿੰਘ ਹੁਣ ਵੀ ਸਹੁੰ ਚੁੱਕਣਗੇ। ਤੇ ਇਹ ਸਭ ਤੋਂ ਵੱਡੀ ਗੱਲ ਇਸ ਮਸਲੇ ਦੇ ਵਿੱਚ ਹੈ ਕਿ ਇਹ ਜਿਹੜੀ ਗੱਲ ਆ ਵੱਡੀ ਗੱਲ ਹੈ, ਕਿਉਂਕਿ ਬੜਾ ਭੰਬਲ ਭੂਸਾ ਬਣਿਆ ਹੈ ਕਿ ਅੰਮ੍ਰਿਤਪਾਲ ਸਿੰਘ ਬਾਹਰ ਆਏਗਾ ਕਿ ਨਹੀਂ ਆਏਗਾ, ਫਿਰ ਉਹ ਸਹੁੰ ਚੁੱਕੂਗਾ ਕਿ ਨਹੀਂ ਚੁੱਕੂਗਾ, ਸਹੁੰ ਚੁੱਕਦਾ ਤੇ ਕਦੋਂ ਚੁੱਕੂਗਾ, ਕੀ ਉਹ ਪਾਰਲੀਮੈਂਟ ਦੇ ਵਿੱਚ ਹੀ ਆ ਕੇ ਸਹੁੰ ਚੁੱਕੇਗਾ ਕਿ ਜਾਂ ਡਿਬਰੂਗੜ੍ਹ ਚੁੱਕੇਗਾ। ਇਹ ਵੀ ਜਿਹੜੇ ਉਹਨਾਂ ਦੇ ਜਿਹੜੀ ਟੀਮ ਆ ਐਡਵੋਕੇਟ ਉਹ ਸਾਰੇ ਸਪਸ਼ਟ ਕਰਨਗੇ। ਲੇਕਿਨ ਫਿਲਹਾਲ ਇੱਕ ਖਾਸ ਕਰਕੇ ਖਡੂਰ ਸਾਹਿਬ ਦੇ ਲੋਕਾਂ ਵਾਸਤੇ ਜਾਂ ਅੰਮ੍ਰਿਤਪਾਲ ਦੇ ਜਿਹੜੇ ਪ੍ਰਸ਼ੰਸਕ ਉਹਨਾਂ ਵਾਸਤੇ ਚੰਗੀ ਖਬਰ ਆ ਕਿ ਪੱਚੀ ਤਰੀਕ ਨੂੰ ਅੰਮ੍ਰਿਤਪਾਲ ਸਿੰਘ ਹੋਣੀ ਸਹੁੰ ਚੁੱਕਣਗੇ। ਇਹ ਸਭ ਤੋਂ ਵੱਡੀ ਗੱਲ ਜਿਹੜੀ ਇਸ ਸਮੇਂ ਦੀ ਖਬਰ ਸਾਂਝੀ ਕਰ ਰਹੇ ਨੇ, ਉਹ ਖਬਰ ਖਡੂਰ ਸਾਹਿਬ ਦੇ ਲੋਕਾਂ ਵਾਸਤੇ ਜਾਂ ਅੰਮ੍ਰਿਤਪਾਲ ਸਿੰਘ ਨੂੰ ਚਾਹਣ ਵਾਲਿਆਂ ਵਾਸਤੇ ਇੱਕ ਖੁਸ਼ੀ ਵਾਲੀ ਖਬਰ ਆ ਕਿ ਜਿਸ ਲੋਕਾਂ ਨੇ, ਜਿਨ੍ਹਾਂ ਲੋਕਾਂ ਨੇ ਦੋ ਲੱਖ ਦੇ ਕਰੀਬ ਵੋਟਾਂ ਨਾਲ ਜਿਤਾਇਆ ਪੰਜਾਬ ਪੰਜਾਬ ਦੇ ਵਿੱਚ ਰਿਕਾਰਡ ਤੋੜ ਜਿਹੜੀ ਹੈ ਰਿਕਾਰਡ ਵੀ ਦੋ ਲੱਖ ਦੇ ਕਰੀਬ ਵੋਟਾਂ ਨਾਲ ਜਿੱਤਣਾ, ਇਹ ਅੰਮ੍ਰਿਤਪਾਲ ਸਿੰਘ ਦੇ ਹੱਕ ਵਿੱਚ ਜਾਂਦਾ। ਤੇ ਜਿਸ ਸਥਿਤੀ 'ਚ ਮੈਨੂੰ ਲੱਗਦਾ ਕਿ ਅੰਮ੍ਰਿਤਪਾਲ ਹੁਣ ਸਹੁੰ ਪੱਚੀ ਤਰੀਕ ਨੂੰ ਚੁੱਕਣਗੇ, ਇਹ ਇੱਕ ਚੰਗੀ ਗੱਲ ਔਰ ਇੱਕ ਸਨਮਾਨ ਵੀ ਆ ਜੀ।
ਦਰਸ਼ਕਾਂ ਦੀ ਇੱਕ ਅਹਿਮ ਟਿੱਪਣੀ ਵੀ ਆਈ ਹੈ, ਉਹਨਾਂ ਵਿੱਚ ਇੱਕ ਗੁਰਸ਼ਬਦ ਗੁਰਾਇਆ ਲਿਖਦੇ ਨੇ ਕਿ ਮੈਂ ਐਕਸ ਸਰਪੰਚ ਹਾਂ ਹਲਕਾ ਡੀ ਬੀ ਐਨ ਯਾਨੀ ਕਿ ਡੇਰਾ ਬਾਬਾ ਨਾਨਕ, ਤਾਂ ਮੇਰੀ aam aadmi party ਹੈ, ਪਰ ਐਨ ਐਸ ਏ ਨੂੰ ਵਧਾਇਆ ਗਿਆ ਹੈ, ਗਲਤ ਗੱਲ ਹੈ, ਲੋਕ ਨਾਰਾਜ਼ ਨੇ।
ਹੋ ਸਕਦਾ ਜੀ।
aam aadmi party ਦੇ ਆਪਣੇ ਆਪ ਨੂੰ ਦੱਸ ਰਹੇ ਨੇ ਸਾਬਕਾ ਸਰਪੰਚ ਨੇ ਗੁਰਸ਼ਬਦ ਗੁਰਾਇਆ, ਉਹ ਕਹਿੰਦੇ ਕਿ ਮੇਰੀ ਆਪ ਪਾਰਟੀ ਹੈ ਪਰ ਐਨ ਐਸ ਏ ਨੂੰ ਵਧਾਇਆ ਗਿਆ, ਲੋਕ ਨਾਰਾਜ਼ ਨੇ, ਇਸ ਕਰਕੇ ਠੀਕ ਨਹੀਂ ਹੈ, ਗਲਤ ਕੀਤਾ ਗਿਆ।
ਬਿਲਕੁਲ ਸੰਦੀਪ, ਸਭ ਤੋਂ ਵੱਡੀ ਗੱਲ ਇਹ ਜਿਵੇਂ ਗੁਰਸ਼ਬਦ ਗੁਰਾਇਆ, ਕਿਉਂਕਿ ਡੇਰਾ ਬਾਬਾ ਨਾਨਕ ਹਲਕਾ, ਉਹ ਡੇਰਾ ਬਾਬਾ ਨਾਨਕ ਦੇ ਲਾਗੇ ਇਹਨਾਂ ਦਾ ਪਿੰਡ ਹੋਏਗਾ ਜਾਂ ਉਸੇ ਡੇਰਾ ਹੋਏਗਾ। ਹੁਣ ਸਵਾਲ ਇਹ ਮਸਲੇ ਦੇ ਵਿੱਚ ਹੈ ਕਿ ਦੇਖੋ ਐਨ ਐਸ ਏ ਪਹਿਲਾਂ ਲੱਗਾ, ਫਿਰ ਤੁਸੀਂ ਵਧਾ ਦਿੱਤਾ ਹੈਗਾ, ਪੰਜਾਬ ਦੇ ਵਿੱਚ ਕਿੰਨਾ ਕੀ ਖਤਰਾ ਜਾਂ ਦੇਸ਼ ਨੂੰ ਕਿੰਨਾ ਕੀ ਖਤਰਾ ਹੈਗਾ। ਐਨ ਐਸ ਏ ਇੱਕ ਪੋਲੀਟੀਕਲ ਮਸਲਾ ਸੀ ਔਰ ਪੋਲੀਟੀਕਲ ਮਸਲੇ ਨੂੰ ਤੁਸੀਂ ਕ੍ਰਿਮੀਨਲ ਜਾਂ ਦੇਸ਼ ਵਿਰੋਧੀ ਮਸਲੇ ਨੂੰ ਦੋ ਦੇ ਕੇ ਦੇਖ ਰਹੇ ਹੋ। ਐਨ ਐਸ ਏ ਪਹਿਲਾਂ ਵੀ ਲੋਕੀ ਜੇਲ੍ਹ 'ਚ ਜਾਂਦੇ ਰਹੇ ਨੇ, ਐਨ ਐਸ ਏ ਤੋਂ ਪਹਿਲਾਂ ਇੱਕ ਮੀਸਾ ਕਾਨੂੰਨ ਹੁੰਦਾ, ਮੀਸਾ ਦੇ ਤਹਿਤ ਹੁੰਦੇ ਰਹੇ ਨੇ ਪੰਜਾਬ ਦੇ ਕਈ ਪੋਲੀਟੀਸ਼ੀਅਨ। ਬਾਦਲ ਸਾਹਿਬ ਤੇ ਕਈ ਵਾਰ ਲੱਗਾ, ਸੁਖਜਿੰਦਰ ਸਿੰਘ ਰੰਧਾਵਾ ਸਾਹਿਬ ਉਹਨਾਂ ਤੇ ਉਹਨਾਂ ਦੇ ਸੁਖਜਿੰਦਰ ਸਿੰਘ ਖਹਿਰਾ ਸਾਹਿਬ ਤੇ ਲੱਗਾ, ਬੜੇ ਸ਼੍ਰੋਮਣੀ ਅਕਾਲੀ ਦਲ ਦੇ ਪੁਰਾਣੇ ਲੀਡਰ ਉਹਨਾਂ ਤੇ ਲੱਗਾ। ਔਰ ਐਨ ਐਸ ਏ ਤੇ ਜਿਹੜੇ ਜਾਰਜ ਫਰਨਾਂਡਸ ਆ, ਜਿਹੜਾ ਵਡੋਦਰਾ ਡਾਇਨਾਮਾਈਟ ਕੇਸ ਸੀ, ਉਹ C B I versus George Fernandes ਸੀ, ਉਹ ਇਲੈਕਸ਼ਨ ਲੜਦੇ ਨੇ। ਫਿਰ ਉਹ ਜੋ ਇਲੈਕਸ਼ਨ ਲੜਦੇ ਨੇ ਪੰਜ ਲੱਖ ਵੋਟਾਂ ਦੇ ਨਾਲ ਉਹ ਜਿੱਤਦੇ ਹੈਗੇ ਨੇ, ਉਹ ਬਾਹਰ ਆ ਜਾਂਦੇ ਹੈਗੇ ਨੇ। ਤੇ ਜਿਸ ਸਥਿਤੀ ਦੇ ਵਿੱਚ ਇਹ ਪੋਲੀਟੀਕਲ ਲੜਾਈ ਹੈ ਜਿਹੜੀ ਅੰਮ੍ਰਿਤਪਾਲ ਸਿੰਘ ਨੂੰ ਲੈ ਕੇ ਚੱਲ ਰਹੇ ਸੀ, ਹੁਣ ਜੇ ਉਹ ਸਹੁੰ ਚੁੱਕ ਰਹੇ ਤੇ ਲਾਜ਼ਮੀ ਤੌਰ ਤੇ ਜਦੋਂ ਉਹਨਾਂ ਦਾ ਕੇਸ ਹੋਰ ਸੋਲਿਡ ਹੋ ਜਾਊਗਾ ਤੇ ਅਦਾਲਤਾਂ ਨੂੰ ਵੀ ਸ਼ਾਇਦ ਜਦੋਂ ਇੱਕ ਮੈਂਬਰ ਪਾਰਲੀਮੈਂਟ ਨੇ ਸਹੁੰ ਚੁੱਕ ਲਈ ਆ ਤੇ ਉਹਨਾਂ ਨੂੰ ਮੈਨੂੰ ਲੱਗਦਾ ਐਨ ਐਸ ਏ ਹਟ ਜਾਏਗਾ। ਬਾਕੀ ਜਿਹੜੇ ਉਹਨਾਂ ਦੇ ਖਿਲਾਫ ਪੰਜਾਬ ਦੇ ਵੱਖ-ਵੱਖ ਥਾਣਿਆਂ 'ਚ ਕੇਸ ਦਰਜ ਆ, ਉਹ ਆਪੇ ਅੱਗੇ ਕੋਰਟ ਡਿਸਾਈਡ ਕਰੂਗੀ, ਉਹ ਸਰਾਸਰ ਗਲਤ ਆ। ਲੇਕਿਨ ਅੰਮ੍ਰਿਤਪਾਲ ਸਿੰਘ ਦੀ ਜਿਹੜੀ ਇਸ ਸਮੇਂ ਜਿਹੜੀ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕੀਤੀ ਹੈ, ਉਹਦੇ 'ਚ ਹੈ ਕਿ ਅੰਮ੍ਰਿਤਪਾਲ ਸਿੰਘ ਹੁਣ ਜਿਹੜੇ ਖਡੂਰ ਸਾਹਿਬ ਤੋਂ ਚੋਣ ਜਿੱਤੇ ਨੇ, ਜੇਲ੍ਹ ਦੇ ਵਿੱਚ ਬੰਦ ਨੇ, ਉਹਨਾਂ ਦੇ ਖਿਲਾਫ ਐਨ ਐਸ ਏ ਲੱਗਾ ਪੰਜਾਬ ਸਰਕਾਰ ਵੱਲੋਂ, ਜਿਹੜਾ ਬੋਰਡ ਬਣਾਇਆ ਗਿਆ ਸੀ ਉਹਨਾਂ ਵੱਲੋਂ ਵਧਾ ਦਿੱਤਾ ਗਿਆ। ਉਹ ਹੁਣ ਪੱਚੀ ਤਰੀਕ ਨੂੰ ਸਹੁੰ ਜਿਹੜੀ ਆ ਉਹ ਬਤੌਰ ਮੈਂਬਰ ਪਾਰਲੀਮੈਂਟ ਉਹ ਸਹੁੰ ਚੁੱਕ ਰਹੇ ਨੇ।
ਜੀ।